ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ, ਆਪਾਂ ਕਹਿੰਦੇ ਮੀਂਹ ਨਹੀਂ ਪੈਂਦੇ, ਮੀਂਹ ਨਹੀਂ ਪੈਂਦੇ, ਠੀਕ ਹੈ ਜੀ। ਮੀਂਹ ਕਿੱਥੋਂ ਪੈਣਗੇ ਜਦੋਂ ਆਪਾਂ ਦਰਖਤ ਤਾਂ ਲਾਉਣੇ ਨਹੀਂ? ਠੀਕ ਹੈ ਜੀ। ਆਹ ਦੇਖੋ ਜੀ, ਆਪਣੇ ਦਰਖਤ ਲਾਏ ਵੇ, ਚੈੱਕ ਕਰ ਸਕਦੇ ਹੋ। ਘੱਟੋ ਘੱਟ ਪੌਣੇ ਕੁ ਦੋ ਕਿੱਲੇ ਆਪਣੇ ਵਾਹਣ ਆ, ਠੀਕ ਹੈ ਜੀ। ਤੇ ਦੇਖ ਸਕਦੇ ਤੁਸੀਂ, ਘੱਟੋ ਘੱਟ ਨਾ ਵਾਲਾ ਪੰਜਾਹ ਕੁ ਦਰਖਤ ਆਪਣੇ ਲੱਗੇ ਵੀ ਆ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਇੱਕ ਗੱਲ ਹੋਰ ਆ ਜੀ, ਤੁਸੀਂ ਇਹ ਗੱਲ ਮੰਨਣੀ ਨਹੀਂ, ਬਾਕੀ ਪਿੰਡ ਵਾਲਿਆਂ ਨੂੰ ਪਤਾ ਹੀ ਆ, ਪਿੰਡ ਬਖਤਗੜ੍ਹੋਂ, ਠੀਕ ਹੈ ਨਾ। ਤੇ ਪੌਣੀ ਕਰਮ ਵਾਂਗੂ ਬਈ ਯਾਰ ਆ ਛੱਡਿਆ ਵਾ, ਠੀਕ ਆ। ਠੱਡਾ ਆਉਂਦਾ ਉਹ ਉੱਥੇ, ਦੇਖ ਤੁਹਾਨੂੰ ਦਿਖਾ ਵੀ ਦਿੰਦਾ, ਇੱਧਰ ਉਹ ਉੱਥੇ ਆਉਂਦਾ ਠੱਡਾ, ਪੌਣੀ ਕਰਮ ਵਾਂਗੂ ਰਾਹ ਛੱਡਿਆ ਵਾ ਸਾਰੇ ਚ। ਆਪਾਂ ਕੰਪਿਊਟਰ ਕਵਾਲ ਲਵਾਇਆ ਪਿੰਡੋਂ ਆ ਮੁੰਡਾ ਮੁਖਤਿਆਰ, ਮੁਖਤਿਆਰ, ਠੀਕ ਹੈ ਜੀ, ਲਾ ਰਿਹਾ। ਦਾ ਮਤਲਬ ਇਹ ਹੈ ਵੀ ਸੌਖਾ ਟਰੈਕਟਰ ਟਰਾਲੀ ਲੰਘ ਜਾਂਦਾ ਜੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਰਖਤ ਦੇਖ ਸਕਦੇ ਹੋ, ਸਾਰੇ ਆਪਣੇ ਚ ਲੱਗੇ ਪੰਜਾਹ ਕੁ ਦਰਖਤ ਲੱਗੇ ਹੋਏ ਆ, ਠੀਕ ਹੈ ਜੀ। ਬਾਕੀ ਜੇ ਕੰਪਿਊਟਰ ਲਵਾਉਣਾ ਤਾਂ ਬਾਈ ਨਾਲ ਕੰਟੈਕਟ ਕਰਿਓ।